ਅਲੱਗ-ਅਲੱਗ ਥਾਣਿਆਂ ਤੇ ਸਾਡੀ ਸੀਆਈਏ ਜਾਂ ਨਾਰਕੋਟਿਕ ਸੈੱਲ ਵੱਲੋਂ ਅ, ਬਰਾਮਦਗੀ ਕਰਕੇ ਤੇ ਦੋਸ਼ੀਆਂ ਨੂੰ ਅਸੀਂ ਬਿਹਾਈਂਡ ਦਾ ਬਾਰ ਕਰਦੇ ਹਾਂ ਹਮੇਸ਼ਾ। ਇਸੇ ਹੀ ਲੜੀ ਦੇ ਵਿੱਚ ਮ- ਮੋਗਾ ਸਿਟੀ ਦੇ ਜਿਹੜੇ ਹੈਗੇ ਨੇ ਟੀਮ ਨੇ, ਉਹਨਾਂ ਨੂੰ ਇੱਕ ਮੁਖਬਰੀ ਮਿਲੀ ਕਿ ਬਲਜਿੰਦਰ ਸਿੰਘ, ਵੀਰਪਾਲ ਏਲੀਅਸ ਵੀਰਭਾਨ, ਬਲਤੇਜ, ਸੁਖਰਾਜ ਤੇ ਵਿਜੇ ਇਹ ਸ਼ਹਿਰ 'ਚ ਨਸ਼ੀਲੀਆਂ ਗੋਲੀਆਂ ਵੇਚਦੇ ਆ, ਜਿਹਦੇ ਤਹਿਤ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਸੈਂਤੀ ਮਿਤੀ ਪੱਚੀ ਦੋ ਪੱਚੀ ਅਧੀਨ ਧਾਰਾ ਪੰਦਰਾਂ, ਅਠਾਰਾਂ, ਵੀਹ, ਇੱਕੀ, ਬਾਈ ਐਨਡੀਪੀਐਸ ਐਕਟ ਤਹਿਤ ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਇਹਨਾਂ ਤੇ ਰੇਡ ਕੀਤੇ ਗਏ। ਰੇਡ ਕਰਨ ਤੇ ਅ, ਬਲਜਿੰਦਰ ਸਿੰਘ, ਵੀਰਪਾਲ ਏਲੀਅਸ ਵੀਰਭਾਨ ਤੇ ਬਲਤੇਜ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬਲਜਿੰਦਰ ਤੇ ਵੀਰਭਾਨ, ਇਹਨਾਂ ਨੂੰ ਲੰਡੇਕਿਆਂ ਤੋਂ ਤੇ ਦੂਜੇ ਬਲਤੇਜ ਨੂੰ ਨਵੀਂ ਦਾਣਾ ਮੰਡੀ ਤੋਂ ਅਰੈਸਟ ਕੀਤਾ ਗਿਆ। ਬਲਜਿੰਦਰ ਸਿੰਘ ਪਾਸੋਂ ਇੱਕ ਸੌ ਸੱਤਰ ਖੁੱਲੀਆਂ ਗੋਲੀਆਂ ਤੇ ਵੀਰਪਾਲ ਕੋਲ ਇੱਕ ਸੌ ਪਝੱਤਰ ਖੁੱਲੀਆਂ ਗੋਲੀਆਂ ਤੇ ਬਲਤੇਜ ਕੋਲੋਂ ਇੱਕ ਸੌ ਪਚਾਸੀ, ਜੋ ਕੁੱਲ ਪੰਜ ਸੌ ਪੱਚੀ ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਤੇ ਇਹਨਾਂ ਤੇ ਜਿਹੜਾ ਪ੍ਰੋਪਰ ਕਾਰਵਾਈ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਇਹਨਾਂ ਦੇ ਤੋਂ ਬਕਾਇਦਾ ਪੁੱਛਗਿੱਛ ਕੀਤੀ ਜਾਊ ਵੀ ਇਹ ਕਿਹਨਾਂ ਦੁਕਾਨਾਂ ਤੋਂ ਲੈਂਦੇ ਆ ਤੇ ਗਾਂਹ ਕਿਸ ਤਰੀਕੇ ਨਾਲ ਤੇ ਕਿਹਨਾਂ ਕਿਹਨਾਂ ਨੂੰ ਵੇਚਦੇ।
ਇਹਨਾਂ ਦੇ ਪਹਿਲੇ ਮਾਮਲੇ ਕੋਈ ਦਰਜ ਹੈਗੇ ਆ ਜੀ?
ਹਾਂਜੀ, ਇਹਦੇ ਵਿੱਚ ਜਿਹੜਾ ਬਲਜਿੰਦਰ ਹੈ, ਇਹਦੇ ਤੇ ਪੰਜ ਮੁਕੱਦਮੇ ਦਰਜ ਹੈ। ਵੀਰਪਾਲ ਤੇ ਤੇ ਬਲਤੇਜ ਬੱਬੂ ਤੇ ਤਿੰਨ ਤਿੰਨ ਮੁਕੱਦਮੇ ਦਰਜ ਹੈ।
ਸਰ, ਨਸ਼ੇ ਦੇ ਏਰੀਆ ਵਿੱਚ ਨਹੀਂ ਹੈ ਜਾਂ ਹੋਰ ਵੀ ਹੈ?
ਇਹਦਾ ਸਾਰੇ ਐਨਡੀ ਦੇ ਹੀ ਹੈ ਆਲਮੋਸਟ।
ਇਹ ਰਹਿਣ ਵਾਲੇ ਕਿੱਥੋਂ ਦੇ ਜੀ?
ਹਾਂਜੀ, ਜਿਹੜਾ ਅਹ, ਬ- ਹੈਗਾ ਬਲਜਿੰਦਰ ਤੇ ਵੀਰਪਾਲ, ਇਹ ਲੰਡੇ ਕਿਆਂ ਦੇ ਆ ਤੇ ਜਿਹੜਾ ਹੈਗਾ ਬਲਤੇਜ ਸਿੰਘ ਬੱਬੂ, ਇਹ ਹੈਗਾ ਨਵੀਂ ਦਾਣਾ ਮੰਡੀ।
ਰਹਿਣ ਵਾਲੇ ਕਿੱਥੋਂ ਦੇ? ਇਹ ਕੋਈ ਮੈਡੀਕਲ ਦਾ ਕੰਮ ਵੀ ਕਰਦੇ ਜੀ?
ਮੈਡੀਕਲ ਦਾ ਨਹੀਂ, ਇਹ ਮਤਲਬ ਗੋਲੀਆਂ ਗਾਲੀਆਂ ਵੇਚਦੇ ਆ।
ਇਹਨਾਂ ਦਾ ਬਾਂਹ ਮੂੰਹ।
ਮੋਗਾ ਸੀਆਈਏ ਵੱਲੋਂ ਇੱਕ ਕਿਲੋ ਅਫੀਮ ਬਰਾਮਦ ਕੀਤੀ। ਇਹ ਜਿਹੜੀ ਸਾਡੇ ਸੀਆਈਏ ਦੇ ਵਿੱਚ ਏਐਸਆਈ ਸੁਖਵਿੰਦਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਨੋਦ ਕੁਮਾਰ ਨਾਂ ਦਾ ਵਿਅਕਤੀ, ਜਿਹਦਾ ਪਿੰਡ ਮੁਸ਼ਰਾ ਟੰਡਾ, ਬਰੇਲੀ ਜ਼ਿਲ੍ਹਾ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਉਹ ਉਹ ਉੱਥੋਂ ਅਫੀਮ ਲਿਆ ਕੇ ਤੇ ਇੱਥੇ ਮੋਗੇ ਪ੍ਰੀਤਨਗਰ ਦਾ ਇੱਕ ਰਹਿਣ ਵਾਲਾ ਦਰਸ਼ਨ ਸਿੰਘ ਨਾਂ ਦੇ ਵਿਅਕਤੀ ਨੂੰ ਲਿਆ ਕੇ ਵੇਚਦਾ ਤੇ ਜਿਹੜਾ ਅੱਗੇ ਗਾਂਹ ਆਪਣੇ ਗਾਹਕਾਂ ਨੂੰ ਵੇਚਦਾ। ਇਤਲਾਹ ਮਿਲਣ ਤੇ ਜਿਹੜਾ ਹੈਗਾ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਹਿਲਾਂ ਤਾਂ ਪਰਚਾ ਦਰਜ ਕੀਤਾ। ਸਿਟੀ ਵਨ ਦੇ ਵਿੱਚ ਮੁਕੱਦਮਾ ਨੰਬਰ ਚਾਲੀ ਮਿਤੀ ਛੱਬੀ ਦੋ ਪੱਚੀ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਫਿਰ ਸੀਆਈਏ ਦੀ ਟੀਮ ਦੀ ਦੋ ਟੀਮਾਂ ਬਣਾ ਕੇ ਤੇ ਰੇਡ ਕੀਤਾ ਗਿਆ। ਰੇਡ ਕਰਨ ਤੇ ਜਦੋਂ ਅ, ਵਿਨੋਦ ਕੁਮਾਰ ਨੇ ਦਰਸ਼ਨ ਸਿੰਘ ਨੂੰ ਅਫੀਮ ਹੈਂਡਓਵਰ ਕਰ ਰਿਹਾ ਸੀ ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ, ਜੋ ਸਿੱਟ ਕੇ ਭੱਜਣ ਲੱਗਿਆ ਸੀ, ਪਰੰਤੂ ਪੁਲਿਸ ਪਾਰਟੀ ਨੇ ਕਾਬੂ ਕਰਕੇ ਤੇ ਇਹਦੇ ਕੋਲੋਂ ਅਫੀਮ ਬਰਾਮਦ ਕੀਤੀ, ਜਿਹਦਾ ਵਜ਼ਨ ਕਰਨ ਤੇ ਕਿਲੋ ਅਫੀਮ ਸੀ।
ਜਿਹਦੇ ਤੇ ਅਸੀਂ ਉਹਨੂੰ ਲਿਆ ਕੇ ਮਾਨਯੋਗ ਅਦਾਲਤ 'ਚ ਅੱਜ ਪੇਸ਼ ਕਰਕੇ ਤੇ ਉਹਦਾ ਰਿਮਾਂਡ ਲਿਆ। ਤੇ ਇਹ ਹੋਰ ਕਿਸ ਕਿਸ ਨੂੰ ਵੇਚਦਾ ਤੇ ਦਰਸ਼ਨ ਸਿੰਘ ਅੱਗੇ ਕਿਹਨੂੰ ਕਿਹਨੂੰ ਵੇਚਦਾ, ਇਹਦੇ ਬਾਰੇ ਅਸੀਂ ਰਿਮਾਂਡ ਦੇ ਵਿੱਚ ਸਾਰੀਆਂ ਤਫਸੀਲ ਲਵਾਂਗੇ ਤੇ ਤੁਹਾਨੂੰ ਮੈਂ ਦੱਸ ਦਿਆਂਗੇ।
ਰਹਿ ਗਈ।
ਸਰ, ਹੁਣ ਖਰੀਦਣ ਵਾਲਾ ਤੇ ਵੇਚਣ ਵਾਲਾ ਦੋਨੇ ਫੜੇ?
ਦੋਨੇ ਗ੍ਰਿਫਤਾਰ ਕਰ ਲਏ।
ਇਹ ਬਰੇਲੀ ਤੋਂ ਲੈ ਕੇ ਆਇਆ ਸੀ?
ਇਹ ਬਰੇਲੀ ਤੋਂ ਲੈ ਕੇ ਆਇਆ ਸੀ।